ਪੜੇਵਾਲ ਪਿੰਡਾਂ ਵਿਧਾਨ ਸਭਾ ਹਲਕਾ ਇਹ ਨਾਲ ਦਾ ਸਾਡੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਅੰਦਰ ਬਹੁਤ ਫਰਾ ਹੈ ਉਹ ਅਜਨਾਲਾ ਹਲਕਾ ਜਿਹੜਾ ਸਾਡਾ ਇਹਦਾ ਬਹੁਤ ਨੁਕਸਾਨ ਹੋ ਗਿਆ ਸਾਡਾ ਕਰੀਬ 100 ਪਿੰਡ ਜਿਹੜਾ ਉਹ ਡੁੱਬ ਗਿਆ ਪਾਣੀ ਦੇ ਵਿੱਚ ਜਿਸ ਦਿਨ ਪਾਣੀ ਆਇਆ ਪਹਿਲੇ ਦਿਨ ਇਹਨੇ ਜ਼ੋਰ ਦੀ ਪਾਣੀ ਆਇਆ ਕਿ ਸਾਡਾ ਇਹ ਹਰਜੋਤ ਸਿੰਘ ਨੌਜਵਾਨ 14 ਸਾਲ ਦੀ ਉਮਰ ਦਾ ਸੀਗਾ ਇਹ ਛੁੜ ਗਿਆ ਸੀਗਾ ਇਹਦੀ ਤੀਜੇ ਦਿਨ ਲਾਸ਼ ਮਿਲੀ ਮਾਨ ਸਾਹਿਬ ਨੇ ਅੱਜ 4 ਲੱਖ ਦਾ ਚੈੱਕ ਜਿਹੜਾ ਪਰਿਵਾਰ ਦੀ ਮਦਦ ਵਾਸਤੇ ਜਿਹੜਾ ਭੇਜਿਆ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਰੱਖੇ ਬਾਕੀ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ ਸਰਕਾਰ ਹਰ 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 ਪੀੜਤੇ ਦੇ ਨਾਲ ਖੜੀ ਹੈ ਹਰ ਤਰ੍ਹਾਂ ਦੀ ਮਦਦ ਕਿਸਾਨਾਂ ਦੀ ਮਜ਼ਦੂਰਾਂ ਦੀ ਕਰੇ ਇਹ ਸਾਡਾ ਪਤਵਾਰ ਜਿਹੜਾ ਮذਬੀ ਸਿੱਖਾ ਦਾ ਪਤਵਾਰ ਹੈ। ਉਹਦੇ ਮੇਰੇ ਨਾਲ ਟੌਂਗ ਸਾਹਿਬ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਬਾਬਾ ਵਕਾਲੇ ਤੋਂ ਸਰਦਾਰ ਦਲਬੀਰ ਸਿੰਘ ਟੌਂਗ ਸਾਡੇ ਅਜਨਾਲੇ ਤੋਂ ਨਗਰ ਪੰਚਾਇਤ ਦੇ ਪ੍ਰਧਾਨ ਸਾਡੇ ਪਛੀਏ ਤੋਂ ਸੁਪਾਸ ਕਾਬਲ ਸਿੰਘ ਮੋਢੀ ਜਿਲ੍ਹ ਸਾਹ ਬੋਢੀ ਸਾਰੇ ਆਏ। ਅਸੀਂ ਅਜਨਾਲੇ ਦੇ ਵਿੱਚ ਦਿੱਲੀ ਛੇੜਾ ਇਹ ਪਰਮਾਤਮਾ ਦੀ ਕੁਰਪਤ ਦੀ ਇੱਕ ਕਿਰਪੀ ਹੋਈ ਹੈ। ਇਸ ਕਿਰਪੀ ਚੋਂ ਆਪਾਂ ਜਲਦੀ ਨਿਕਲ ਜਾਵਾਂਗੇ। ਆਪਾ ਸਿੱਖ ਹੈ ਪੰਜਾਬੀ ਹੈ ਪੰਜਾਬ ਕਈ ਵਾਰਾ ਡਿੱਗਿਆ ਕਈ ਵਾਰਾ ਜਿਹੜਾ ਖੜਾ ਹੋਇਆ ਕਈ ਵਾਰਾ ਪੰਜਾਬ ਜਿਹੜਾ ਉਹ ਨਟਕੇ ਫਿਰ ਬਲ ਜਿਹੜਾ ਉੱਠ ਪੈਂਦਾ ਸੋ ਮੈਂ ਇਸ ਪ੍ਰਵਾਦ ਨੂੰ ਵਿਸ਼ਵਾਸ ਦਵਾਇਆ ਕਿ ਤੁਸੀਂ ਤਕੜੇ ਹੋ ਅਸੀਂ ਤੁਹਾਡੀ ਜਿਹੜੀ ਆ ਹਰ ਪੱਖੋਂ ਮਦਦ ਕਰਾਂਗੇ ਇਹ ਮੈਂ ਕਹਿਣਾ ਸੀ